ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਡਾਕਟਰ ਪਰਮਿੰਦਰ ਸੂਤ ਐਸਜੀਆਰ ਹਸਪੀਟਲ ਪੁਟ ਤੁਰੀਤੋਂ ਅੱਜ ਦੇ ਜੋ ਅੱਜਕੱਲ ਦੇ ਜੋ ਹਾਲਾਤ ਬਣੇ ਹੋਏ ਆ ਪੂਰੇ ਪੰਜਾਬ ਦੇ ਕਿਸੇ ਤੋਂ ਵਾਂਝੇ ਨਹੀਂ ਐ ਬਹੁਤ ਹੀ ਆਫਤ ਇਸ ਵੇਲੇ ਪੰਜਾਬ ਤੇ ਕਾਫੀ ਪਾਰੀ ਐ ਫੜਾਂ ਦਾ ਮਾਹੌਲ ਕਾਫੀ ਜਾਨੀ ਮਾਲੀ ਨੁਕਸਾਨ ਹੋ ਚੁੱਕਾ ਪੰਜਾਬ ਦੇ ਵਿੱਚ ਔਰ ਇਸ ਮੌਕੇ ਦੇ ਉੱਪਰ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਹੱਥ ਫੜ ਕੇ ਮੁੰਡੇ ਦੇ ਨਾਲ ਮੁੰਡਾ ਲਾ ਕੇ ਇਹਦੇ ਨਾਲ ਫਾਈਟ ਕਰਨ ਦੀ ਲੋੜ ਹੈ ਜੋ ਜੋ ਵੀ ਕੋਈ ਕਿਸੇ ਦੀ ਸ਼ਰਦਾ ਕੋਈ ਕਿਸੇ ਦੀ ਰਾਸ਼ਨ ਦੀ ਸ਼ਰਦਾ ਹੈ ਉਹ ਰਾਸ਼ਨ ਦੇ ਸਕਦਾ ਹੈ ਜੇ ਕਿਸੇ ਦੀ ਆ ਕੋਈ ਆਪਾਂ ਕਹਿ ਸਕਦੇ ਹਾਂ ਕਿ ਚਾਰੇ ਦੀ ਪਸ਼ੂਆਂ ਦੀ ਜੇਕਰ ਚਾਰੇ ਦੀ ਸ਼ਰਦਾ ਹੈ ਤੇ ਉਹ ਕਰ ਸਕਦੇ ਹੈ ਜੇ ਕਿਸੇ ਨੂੰ ਕੋਈ ਕੱਪੜੇ ਦੀ ਹੈ ਤੇ ਉਹ ਕਰ ਸਕਦੇ ਸੇਵਾ ਔਰ ਮੈਂ ਆਪਣੇ ਨੂੰ ਪੂਰੀ ਐਸਜੀਆਰ ਦੀ ਟੀਮ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਆਪਣੇ ਪੂਰੇ ਇਲਾਕਾ ਨਿਵਾਸੀਆਂ ਨੂੰ ਜਿਸ ਵੀ ਪਿੰਡ ਦੇ ਵਿੱਚ ਅਗਰ ਮੈਡੀਕਲੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਔਰ ਕੋਈ ਕੈਂਪਿੰਗ ਕੈਂਪ ਦੀ ਲੋੜ ਹੈ ਜਾਂ ਫਿਰ ਕਿਸੇ ਮੈਡੀਸਨ ਦੀ ਲੋੜ ਹੈ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਮੈਂ ਆਪਣਾ ਨੰਬਰ ਉੱਪਰ ਦੇ ਰਿਹਾ 6284581140 ਮੈਂ ਫਿਰ ਤੋਂ ਰਿਪੀਟ ਕਰਨ ਲੱਗਾ 6284581140 ਅਗਰ ਕਿਸੇ ਵੀ ਪਿੰਡ ਦੇ ਵਿੱਚ ਆਪਣੇ ਪੂਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਅਗਰ ਕਿਸੇ ਵੀ ਪਿੰਡ ਦੇ ਵਿੱਚ ਕੋਈ ਮੈਡੀਕਲੀ ਕੋਈ ਕਿਸੇ ਨੂੰ ਹੈਲਪ ਦੀ ਲੋੜ ਹੈ ਜਾਂ ਫਿਰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੈਂਪਿੰਗ ਵੀ ਚਾਹੀਦਾ ਕਿਸੇ ਪਿੰਡ ਦੇ ਵਿੱਚ ਇਸ ਇਸ ਜੋ ਆਫਤ ਹੈ ਇਸ ਵੇਲੇ ਹੜਾਂ ਦੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਮੇਰੇ ਵੱਲੋਂ ਉਹਨਾਂ ਸਾਰਿਆਂ ਵੀਰਾਂ ਨੂੰ ਮਾਮਾ ਨੂੰ ਭੈਣਾਂ ਨੂੰ ਬੇਨਤੀ ਹੈ ਕਿ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਬੰਦੀ ਕੋਈ ਨੀਡ ਹੈਗੀ ਆ ਤੇ ਸਾਡੀ ਐਸਜੀਆ ਦੀ ਪੂਰੀ ਟੀਮ ਤੁਹਾਡੇ ਨਾਲ ਖੜੀ ਹੈ ਕਦੀ ਵੀ ਤੁਸੀਂ ਆਪਣੇ ਫੋਨ ਕਰਕੇ 24 ਘੰਟੇ ਫੋਨ ਆਉਣਾ ਜਦੋਂ ਵੀ ਤੁਹਾਡਾ ਆਸਮਾਨ ਕਰੇ ਜਾਂ ਫਿਰ ਤੁਹਾਨੂੰ ਲੱਗੇ ਕਿ ਹਾਂ ਵੀ ਸਾਨੂੰ ਇਸ ਵੇਲੇ ਮੈਡੀਕਲ ਦੀ ਜਾਂ ਮੈਡੀਸਨ ਦੀ ਲੋੜ ਹੈ ਤੁਸੀਂ ਫੋਨ ਕਰ ਸਕਦੇ ਜਿੱਥੇ ਤੱਕ ਆਪਾਂ ਕੋਲ ਪਹੁੰਚ ਹੋਏ ਆਪਾਂ 100 1% ਉੱਥੇ ਪਹੁੰਚ ਕੇ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ ਤੇ ਇਸ ਹੀ ਮੌਕੇ ਦੇ ਉੱਪਰ ਆ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇ ਕੇ ਇਸ ਆਫਤ ਤੋਂ ਨਿਕਲਣਾ ਪੈਣਾ ਤੇ ਜੇ ਅਗਰ ਰਾਤ ਆ ਤੇ ਦਿਨ ਵੀ ਆਊਗਾ ਜਿ ਦਿਨ ਆ ਤੇ ਰਾਤ ਵੀ ਹੋਊਗਾ ਇਸ ਸਾਨੂੰ ਸਾਰਿਆਂ ਨੂੰ ਹੀ ਇਸ ਚੀਜ਼ ਦੇ ਵਿੱਚ ਇੱਕ ਦੂਜੇ ਦੇ ਮੁੰਡੇ ਨਾਲ ਮੁੰਡਾ ਲਾ ਕੇ ਅੱਗੇ ਨਿਕਲਣਾ ਚਾਹੀਦਾ ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਡਾਕਟਰ ਪਰਮੇਂਦਰ ਸੂਦ ਐਸਜੀਆਰ ਹਸਪੀਟਲ ਕੋਟਪੁਹਤੋਂ ਅੱਜ ਦੇ ਜੋ ਅੱਜ ਕੱਲ ਦੇ ਜੋ ਹਾਲਾਤ ਬਣੇ ਹੋਏ ਆ ਪੂਰੇ ਪੰਜਾਬ ਤੇ ਕਿਸੇ ਤੋਂ ਵਾਂਝੇ ਨਹੀਂ ਐ ਬਹੁਤ ਹੀ ਆਫਤ ਐਸ ਵੇਲੇ ਪੰਜਾਬ ਤੇ ਕਾਫੀ ਤਾਰੀ ਐ ਫੜਾ ਦਾ ਮਾਹੌਲ ਕਾਫੀ ਜਾਨੀ ਮਾਲੀ ਨੁਕਸਾਨ ਹੋ ਚੁੱਕਾ ਪੰਜਾਬ ਦੇ ਵਿੱਚ ਔਰ ਇਸ ਮੌਕੇ ਦੇ ਉੱਪਰ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਹੱਥ ਫੜ ਕੇ ਮੁੰਡੇ ਦੇ ਨਾਲ ਮੁੰਡਾ ਲਾ ਕੇ ਇਹਦੇ ਨਾਲ ਫਾਈਟ ਕਰਨ ਦੀ ਲੋੜ ਐ ਜੋ ਜੋ ਵੀ ਕੋਈ ਕਿਸੇ ਦੀ ਸ਼ਰਦਾ ਕੋਈ ਕਿਸੇ ਦੀ ਰਾਸ਼ਨ ਦੀ ਸ਼ਰਦਾ ਹੈ ਉਹ ਰਾਸ਼ਨ ਦੇ ਸਕਦਾ ਹੈ ਜੇ ਕਿਸੇ ਦੀ ਆ ਕੋਈ ਆਪਾਂ ਕਹਿ ਸਕਦੇ ਹਾਂ ਕਿ ਚਾਰੇ ਦੀ ਪਸ਼ੂਆਂ ਦੀ ਜੇਕਰ ਚਾਰੇ ਦੀ ਸ਼ਰਦਾ ਹੈ ਤੇ ਉਹ ਕਰ ਸਕਦੇ ਹੈ ਜੇ ਕਿਸੇ ਨੂੰ ਕੋਈ ਕੱਪੜੇ ਦੀ ਹੈ ਤੇ ਉਹ ਕਰ ਸਕਦੇ ਸੇਵਾ ਔਰ ਮੈਂ ਆਪਣੇ ਵੱਲੋਂ ਪੂਰੀ ਐਸਜੀਆਰ ਦੀ ਟੀਮ ਵੱਲੋਂ ਇੱਕ ਬੇਨਤੀ ਕਰਨਾ ਚਾਹੁੰਦਾ ਆਪਣੇ ਪੂਰੇ ਇਲਾਕਾ ਨਿਵਾਸੀਆਂ ਨੂੰ ਜਿਸ ਵੀ ਪਿੰਡ ਦੇ ਵਿੱਚ ਅਗਰ ਮੈਡੀਕਲੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਔਰ ਕੋਈ ਕੈਂਪਿੰਗ ਕੈਂਪ ਦਾ ਲੋੜ ਹੈ ਜਾਂ ਫਿਰ ਕਿਸੇ ਮੈਡੀਸਨ ਦੀ ਲੋੜ ਹੈ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਮੈਂ ਆਪਣਾ ਨੰਬਰ ਉੱਪਰ ਦੇ ਰਿਹਾ 6284581140 ਮੈਂ ਸਿਰਫ ਦੁਬਾਰਾ ਰਿਪੀਟ ਕਰਨ ਲੱਗਾ 6284581140 ਅਗਰ ਕਿਸੇ ਵੀ ਪਿੰਡ ਦੇ ਵਿੱਚ ਆਪਣੇ ਪੁਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਅਗਰ ਕਿਸੇ ਵੀ ਪਿੰਡ ਦੇ ਵਿੱਚ ਕੋਈ ਮੈਡੀਕਲੀ ਕੋਈ ਕਿਸੇ ਨੂੰ ਹੈਲਪ ਦੀ ਲੋੜ ਹੈ ਜਾਂ ਫਿਰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੈਂਪ ਵੀ ਚਾਹੀਦਾ ਹੈ ਕਿਸੇ ਪਿੰਡ ਦੇ ਵਿੱਚ ਇਸ ਇਸ ਜੋ ਆਫਤ ਹੈ ਇਸ ਵੇਲੇ ਹੜਾਂ ਦੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਮੇਰੇ ਨੂੰ ਉਹਨਾਂ ਸਾਰਿਆਂ ਵੀਰਾਂ ਨੂੰ ਮਾਮਾ ਨੂੰ ਭੈਣਾਂ ਨੂੰ ਬੇਨਤੀ ਹੈ ਕਿ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਬੰਦੀ ਕੋਈ ਨੀਡ ਹੈਗੀ ਆ ਤੇ ਸਾਡੀ ਐਸਜੀਆਰ ਦੀ ਪੂਰੀ ਟੀਮ ਤੁਹਾਡੇ ਨਾਲ ਖੜੀ ਹੈ ਕਦੀ ਵੀ ਤੁਸੀਂ ਆਪਣੇ ਫੋਨ ਕਰਕੇ 24 ਘੰਟੇ ਫੋਨ ਆਉਣਾ ਜਦੋਂ ਵੀ ਤੁਹਾਡਾ ਮਨ ਕਰੇ ਜਾਂ ਫਿਰ ਤੁਹਾਨੂੰ ਲੱਗੇ ਕਿ ਹਾਂ ਵੀ ਸਾਨੂੰ ਇਸ ਵੇਲੇ ਮੈਡੀਕਲ ਦੀ ਜਾਂ ਮੈਡੀਸਨ ਦੀ ਲੋੜ ਹੈ ਤੁਸੀਂ ਫੋਨ ਕਰ ਸਕਦੇ ਜਿੱਥੇ ਤੱਕ ਆਪਾਂ ਕੋਈ ਪਹੁੰਚ ਹੋਏ ਆਪਾਂ 100% ਉੱਥੇ ਪਹੁੰਚ ਕੇ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ ਤੇ ਇਸ ਹੀ ਮੌਕੇ ਦੇ ਉੱਪਰ ਆ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇ ਕੇ ਇਸ ਆਫਤ ਤੋਂ ਨਿਕਲਣਾ ਪੈਣਾ ਤੇ ਜੇ ਅਗਰ ਰਾਤ ਆ ਤੇ ਦਿਨ ਵੀ ਆਊਗਾ ਜੀ ਦਿਨ ਆ ਤੇ ਰਾਤ ਵੀ ਹੋਊਗਾ ਇਸ ਸਾਨੂੰ ਸਾਰਿਆਂ ਨੂੰ ਹੀ ਇਸ ਚੀਜ਼ ਦੇ ਵਿੱਚ ਇੱਕ ਦੂਜੇ ਦੇ ਮੁੰਡੇ ਨਾਲ ਮੁੰਡਾ ਲਾ ਕੇ ਅੱਗੇ ਨਿਕਲਣਾ ਚਾਹੀਦਾ ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ